ਸਮੇਂ-ਸਮੇਂ ਤੇ ਸਾਹਿਤਕਾਰਾਂ ਨੂੰ, ਲਿਖਾਰੀਆਂ ਨੂੰ ਮੰਚ ਤੇ ਲਿਆ ਕੇ ਰੂਬਰੂ ਕਰਵਾਇਆ ਜਾਂਦਾ ਹੈ, ਉਹਨਾਂ ਦੀ ਜਾਣ ਪਛਾਣ ਕਰਵਾਈ ਜਾਂਦੀ ਹੈ, ਮਾਣ ਸਨਮਾਨ ਦਿੱਤਾ ਜਾਂਦਾ ਹੈ। ਉਹਨਾਂ ਦੇ ਲੇਖਣੀਆਂ ਨੂੰ ਜਿਹੜੇ ਹੈ ਪ੍ਰਵਾਨਿਤ ਕਰਕੇ ਸਾਹਿਤਕਾਰਾਂ ਪਾਸੋਂ ਵਿਚਾਰ ਚਰਚਾ ਕਰਵਾਈ ਜਾਂਦੀ ਹੈ। ਸੋ ਅੱਜ ਦੇ ਇਸ ਖੂਬਸੂਰਤ ਸਮਾਗਮ ਵਿੱਚ ਮੰਚ ਤੇ ਸ਼ੋਭਿਤ ਪ੍ਰਧਾਨਗੀ ਮੰਡਲ ਤੇ ਸਾਹਿਤਕਾਰ ਸਾਥੀਓ, ਫਤਿਹ ਪ੍ਰਵਾਨ ਕਰਨੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜੋਰਾ ਸਿੰਘ ਜੀ ਮੰਡੇਰ, ਜਿਨ੍ਹਾਂ ਨੇ ਸਾਡੇ ਸਾਰਿਆਂ ਲਈ ਰਹਿਨੁਮਾ ਬਣ ਕੇ, ਚਾਨਣ ਮਨਾਰਾ ਬਣ ਕੇ, ਇੱਕ ਰੋਲ ਮਾਡਲ ਦੀ ਤਰ੍ਹਾਂ ਅੱਜ ਉਹ ਉਹਨਾਂ ਦੀਆਂ ਸ਼ਖਸੀਅਤ ਨੂੰ ਉਭਾਰਿਆ ਗਿਆ ਹੈ। ਬੜੀ ਖੁਸ਼ੀ ਹੋਈ ਹੈ ਕਿ ਸਤਿਗੁਰਾਂ ਨੇ ਉਹਨਾਂ ਤੋਂ ਅਨੇਕਾਂ ਹੀ ਲਿਖਤਾਂ ਵੱਖ-ਵੱਖ ਵੰਨਗੀਆਂ ਦੇ ਰੂਪ ਦੇ ਵਿੱਚ ਇਹ ਸੇਵਾ ਲਈ ਹੈ। ਉਹ ਜਾਗੋ ਇੰਟਰਨੈਸ਼ਨਲ ਸਰਦਾਰ ਭਗਵੰਤ ਸਿੰਘ ਜੀ, ਜਗਦੀਪ ਸਿੰਘ ਜੀ, ਗੁਰਨਾਮ ਸਿੰਘ ਜੀ ਤੇ ਇਹਨਾਂ ਦੀ ਟੀਮ ਨੇ ਇਸ ਜਾਗੋ ਇੰਟਰਨੈਸ਼ਨਲ ਨੂੰ ਉਹਨਾਂ ਦੇ ਲੇਖਨਾਂ ਨੂੰ ਲੇਖਣੀ ਸਮਰਪਣ ਕੀਤਾ ਹੈ। ਇਸ ਗੱਲ ਦੀ ਵਧਾਈ ਦੇ ਪਾਤਰ ਹਨ। ਭਾਵੇਂ ਨਾਵਲ ਜਾਂ ਉਹਨਾਂ ਨਹੀਂ ਪੜ੍ਹਿਆ, ਪਰ ਜਿਸ ਤਰ੍ਹਾਂ ਵਿਚਾਰ ਚਰਚਾ ਹੋਈ ਹੈ, ਉਸ ਤੋਂ ਉਹਨਾਂ ਦੀ ਬਹੁਪੱਖੀ ਸ਼ਖਸੀਅਤ ਜਿਹੜੀ ਹੈ ਉਹ ਸਾਹਮਣੇ ਨਜ਼ਰ ਆਈ ਹੈ। ਦੇਸ਼ ਵਿਦੇਸ਼ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਆਪਣੀ ਮਿੱਟੀ ਦੇ ਨਾਲ ਜੁੜ ਕੇ ਜਿਹੜੀ ਸੇਵਾ ਕਰ ਰਹੇ ਨੇ, ਇਨਸ਼ਾਅੱਲਾ ਉਹਨਾਂ ਦੀ ਉਮਰ ਸਵਾਈ ਹੋਵੇ ਅਤੇ ਇਸ ਤਰ੍ਹਾਂ ਹੀ ਉਹ ਜਿਹੜੀ ਹੈ ਸਾਹਿਤ ਦੀ ਸੇਵਾ ਕਰਦੇ ਰਹਿਣ। ਸੋ ਹੁਕਮ ਹੋਇਆ ਹੈ ਗੁਰਨਾਮ ਸਿੰਘ ਜੀ ਵੱਲੋਂ ਕਿ ਕਵਿਤਾ ਦੇ ਰਾਹੀਂ ਆਪ ਜੀ ਨਾਲ ਹਾਜ਼ਰੀ ਭਰੀ ਜਾਵੇ। ਭੋਲਾ ਸਿੰਘ ਸੰਗਰਾਮੀ ਜੀ ਨੇ ਖਾਲਸੇ ਦੀ ਗੱਲ ਕੀਤੀ। ਉਸ ਤੋਂ ਬਾਅਦ ਇੱਕ ਹੋਰ ਵੀਰ ਜੀ ਹੋਏ, ਉਹਨਾਂ ਨੇ ਵੀ ਖਾਲਸੇ ਦੀ ਜਿਹੜੀ ਹੈ ਉਹਦੇ ਵਾਸਤੇ ਸਾਡੇ ਨਾਲ ਕਵਿਤਾ ਰਾਹੀਂ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ। ਸੋ ਇਸੇ ਨੂੰ ਹੀ, ਕਿਉਂਕਿ ਭਾਵੇਂ ਇਹ ਸ਼ਹੀਦੀ ਪੁਰਬ ਸਮਰਪਿਤ ਕੀਤਾ ਗਿਆ ਹੈ, ਪਰ ਮੈਂ ਇੱਕ ਵਿਸਾਖੀ ਬਣ ਕੇ ਡਾਕਟਰ ਭਗਵਾਨ ਭਗਵੰਤ ਸਿੰਘ ਬੇਨਤੀ ਕਰਾਂਗਾ ਕਿ ਆਪਾਂ ਥੋੜ੍ਹਾ ਜਿਹਾ ਦੇਖ ਲਿਆ ਕਰੀਏ ਕਿਹੜਾ ਆਪਣੇ ਨਾਲ ਕੋਈ ਦਿਹਾੜਾ ਵਿਸ਼ੇਸ਼ ਆ ਰਿਹਾ, ਆਪਾਂ ਵਿਸਾਖੀ ਮਨਾ ਕੇ ਹਟੇ ਹਾਂ। ਔਰ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ, ਉਹ ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਔਰ ਵੱਡੀ ਗੱਲ ਕਿ ਉਹਨਾਂ ਦਾ ਤਿੰਨ ਸੌ ਪੰਜਾਹ ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਹੈ, ਉਹ ਆ ਰਹੀ ਹੈ ਨਵੰਬਰ ਦੇ ਵਿੱਚ, ਤੇ ਅਸੀਂ ਆਪਾਂ ਉਹਨਾਂ ਨੂੰ ਵੀ ਸਮਰਪਿਤ ਕਰ ਸਕਦੇ ਸੀ। ਜਾਗੋ ਦੀ ਗੱਲ ਕੀਤੀ ਹੈ, ਜੇ ਗੁਰੂ ਨਾਨਕ ਦੇਵ ਜੀ ਨੇ ਜਗਾਇਆ ਹੈ, ਗੁਰੂ ਅਰਜਨ ਦੇਵ ਜੀ ਨੇ ਜਗਾਇਆ ਹੈ, ਤਾਂ ਗੁਰੂ ਤੇਗ ਬਹਾਦਰ ਜੀ ਨੇ ਸਾਨੂੰ ਸਾਰਿਆਂ ਨੂੰ ਜਗਾਇਆ।
ਭੈ ਕਾਹੂ ਦੀਜਨੈ ਨੈ ਪੈ ਮਾਨਤ ਆਣ। ਦੂਸਰੇ ਧਰਮ ਲਈ ਉਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕਰਕੇ ਜਿਹੜਾ ਸਾਨੂੰ ਸਾਰਿਆਂ ਨੂੰ ਜਿਹੜਾ ਇਹ ਸੰਦੇਸ਼ ਦਿੱਤਾ ਹੈ। ਸੋ ਆਓ ਅਸੀਂ ਉਸ ਖਾਲਸੇ ਦੀ ਗੱਲ ਨੂੰ ਕੁਛ ਲਾਈਨਾਂ ਵਿੱਚ ਤੁਹਾਡੇ ਸਾਂਝੀਆਂ ਕਰਨ ਜਾ ਰਿਹਾ ਹਾਂ। ਆਨੰਦਪੁਰੀ ਅੰਦਰ ਕੌਤਕ ਅਜਬ ਅਜਬ ਗੁਰਾਂ ਵਰਤਾਇਆ, ਉਠ ਸੀਸ ਕਰੋ ਭੇਟਾ ਮੁਖੋਂ ਸਾਹਿਬ ਨੇ ਫਰਮਾਇਆ। ਸ਼ਮਸ਼ੀਰ ਲਿਸ਼ਕਦੀ ਨੂੰ ਵੇਖ ਕੇ ਸੋਚੀਂ ਪੈ ਗਏ ਸਾਰੇ, ਸੋਹਣੀ ਕਲਗੀ ਵਾਲਿਆ ਜਾਵਾਂ ਵਾਰ ਵਾਰ ਬਲਿਹਾਰੇ, ਸੋਹਣੀ ਕਲਗੀ ਵਾਲਿਆ ਜਾਵਾਂ ਵਾਰ ਵਾਰ ਬਲਿਹਾਰੇ। ਕਰ ਦਇਆ ਰਾਮ ਜਿਗਰਾ ਗੁਰਾਂ ਦੇ ਚਰਨੀਂ ਸੀਸ ਨਿਵਾਉਂਦਾ, ਵਾਲੀ ਕੁੱਲ ਦੁਨੀਆ ਦਾ ਤੰਬੂ ਅੰਦਰ ਝੋਲ ਰਚਾਉਂਦਾ। ਜਦ ਧਰਮ ਰਾਏ ਉੱਠਿਆ ਛੱਡੇ ਸੰਗਤਾਂ ਨੇ ਜੈਕਾਰੇ, ਸੋਹਣੀ ਕਲਗੀ ਵਾਲਿਆ ਜਾਵਾਂ ਵਾਰ ਵਾਰ ਬਲਿਹਾਰੇ। ਫਿਰ ਹਿੰਮਤ ਮੋਹਕਮ ਤੇ ਸਾਹਿਬ ਚੰਦ ਤੰਬੂ ਵਿੱਚ ਲਿਜਾ ਕੇ ਸਿੰਘ ਸਾਜ ਦਿੱਤੇ ਸਾਰੇ, ਸਤਿਗੁਰਾਂ ਅੰਮ੍ਰਿਤ ਪਾਨ ਕਰਾ ਕੇ ਸੰਗ ਪੰਜ ਕਕਾਰਾਂ ਦੇ ਗੁਰਾਂ ਸਿੰਘ ਰੀਝਾਂ ਨਾਲ ਸ਼ਿੰਗਾਰੇ, ਸੋਹਣੀ ਕਲਗੀ ਵਾਲਿਆ ਜਾਵਾਂ ਵਾਰ-ਵਾਰ ਬਲਿਹਾਰੇ। ਲੈ ਪਾਹੁਲ ਪਿਆਰਿਆਂ ਤੋਂ ਸ਼ਹਿਨਸ਼ਾਹ ਬਣਿਆ ਗੁਰੂ ਤੋਂ ਚੇਲਾ, ਲੈ ਪਾਹੁਲ ਪਿਆਰਿਆਂ ਤੋਂ ਸ਼ਹਿਨਸ਼ਾਹ ਬਣਿਆ ਗੁਰੂ ਤੋਂ ਚੇਲਾ, ਮਾਂ ਗੁਜਰੀ ਦਾ ਜਾਇਆ ਸੂਰਾ ਜੋ ਮਰੇ ਆਮ ਅਕੇਲਾ, ਬੇੜੀ ਭਵ ਸਾਗਰ ਤੋਂ ਲਾਈ ਆਪ ਗੋਬਿੰਦ ਕਿਨਾਰੇ, ਸੋਹਣੀ ਕਲਗੀ ਵਾਲਿਆ ਜਾਵਾਂ ਵਾਰ-ਵਾਰ ਬਲਿਹਾਰੇ। ਬੱਬਰ ਸ਼ੇਰ ਬਣਾ ਕੇ ਬਾਣੀ ਤੇ ਬਾਣੇ ਨਾਲ ਜੋੜੇ, ਬੱਬਰ ਸ਼ੇਰ ਬਣਾ ਕੇ ਬਾਣੀ ਤੇ ਬਾਣੇ ਨਾਲ ਜੋੜੇ, ਸਿੰਘ ਸੂਰਿਆਂ ਲੱਖਾਂ ਮੁਗਲ ਸਿਪਾਹੀਆਂ ਦੇ ਮੂੰਹ ਮੋੜੇ, ਤਦਬੀਰ ਪਾਤਸ਼ਾਹ ਦੀ ਕਰ ਗਈ ਸਭ ਦੇ ਪਾਰ ਉਤਾਰੇ, ਸੋਹਣੀ ਕਲਗੀ ਵਾਲਿਆ। ਇਕਬਾਲ ਖਰੇ ਗਾਉਂਦਾ ਗਾਥਾ ਸਿੱਖੀ ਦੀ ਲਾਸਾਨੀ, ਦਸ਼ਮੇਸ਼ ਪਿਤਾ ਹਿੰਦ ਨੂੰ ਬਖਸ਼ੀ ਅਸਲੋਂ ਨਵੀਂ ਰਵਾਨੀ, ਮੇਰੇ ਸਤਿਗੁਰਾਂ ਨੇ ਕੀਤੇ ਚੌਵਰਨਾਂ ਦੇ ਵਾਰੇ ਨਿਆਰੇ, ਮੇਰੇ ਸਤਿਗੁਰਾਂ ਨੇ ਕੀਤੇ ਚੌਵਰਨਾਂ ਦੇ ਵਾਰੇ ਨਿਆਰੇ, ਸੋਹਣੀ ਕਲਗੀ ਵਾਲਿਆ ਜਾਵਾਂ ਵਾਰ-ਵਾਰ ਬਲਿਹਾਰੇ, ਸੋਹਣੇ ਨੀਲੇ ਵਾਲਿਆ ਜਾਵਾਂ ਵਾਰ-ਵਾਰ ਬਲਿਹਾਰੇ, ਜਾਵਾਂ ਵਾਰ-ਵਾਰ ਬਲਿਹਾਰੇ। ਇਤਨੀ ਹਾਜ਼ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।